ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਹੜ੍ਹ ਰੂਪੀ ਮੁਸੀਬਤ ਜੋ ਮੰਡ ਖੇਤਰ ਦੇ ਨਿਵਾਸੀਆਂ ਤੇ ਲਗਾਤਾਰ ਰੁਕਣ ਦੀ ਬਜਾਏ ਵੱਧਦੀ ਜਾ ਰਹੀ ਹੈ। ਇਸ ਮੁਸੀਬਤ ਦੀ ਘੜੀ ਦੇ ਵਿੱਚ ਵੱਖੋ ਵੱਖਰੀ ਪਾਰਟੀਆਂ ਦੇ ਨੁਮਾਇੰਦਿਆਂ ਦਾ ਲਗਾਤਾਰ ਆਣਾ ਜਾਣਾ ਵੀ ਲੱਗਿਆ ਹੋਇਆ ਹੈ। ਇਸੇ ਲੜੀ ਤਹਿਤ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਵੀ ਮੰਡ ਖੇਤਰ ਦੇ ਨਿਵਾਸੀਆਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਸੁਣੀਆਂ ਗਈਆਂ ਅਤੇ ਉਹਨਾਂ ਨੂੰ ਜਲਦੀ ਹੱਲ ਕਰਨ ਦਾ ਆਸ਼ਵਾਸਨ ਵੀ ਦਿੱਤਾ ਗਿਆ। ਨਾਲ ਹੀ ਮੈਡੀਕਲ ਸਹੂਲਤ ਦੇਣ ਦੀ ਗੱਲ ਵੀ ਕਹੀ ਗਈ। ਇਸ ਦੌਰਾਨ ਜਦ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣੋ।
ਸਮੁੱਚੀ ਕਾਂਗਰਸ ਪਾਰਟੀ ਪੰਜਾਬ ਦੀ ਸਾਰੇ ਹੀ ਹੜ੍ਹ ਪ੍ਰਭਾਵਿਤ ਏਰੀਆ ਜਿਨੇ ਪੰਜਾਬ ਦੇ, ਭਾਵੇਂ ਉਹ ਰਾਵੀ ਦਰਿਆ ਤੇ ਹੋਣ, ਭਾਵੇਂ ਬਿਆਸ ਤੇ ਹੋਣ, ਭਾਵੇਂ ਸਤਲੁਜ ਤੇ ਹੋਣ, ਸਾਡੀ ਸਹਾਨੁਭੂਤੀ ਸਾਰੇ ਆਪਣੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਨਾਲ। ਬਹੁਤ ਵੱਡਾ ਨੁਕਸਾਨ ਹੈ, ਹਰ ਸਾਲ ਨੁਕਸਾਨ ਹੁੰਦਾ। ਮੇਰੀ ਇੰਨੀ ਬੇਨਤੀ ਹੈ ਪਹਿਲੇ ਤੇ ਮਾਨ ਸਾਹਿਬ ਨੂੰ, ਚੀਫ ਮਿਨਿਸਟਰ ਸਾਹਿਬ ਨੂੰ ਕਿ ਹੁਣ ਵਤਨ ਪਰਤਾਓ। ਤੁਸੀਂ ਤਾਮਿਲਨਾਡੂ ਫਿਰਦੇ ਹੋ, ਚੰਗਾ ਨਹੀਂ ਲੱਗਦਾ। ਪੰਜਾਬ ਡੁੱਬਦਿਆਂ ਨੂੰ ਕਈ ਹਫ਼ਤੇ ਹੋ ਗਏ ਨੇ। ਕਿਰਪਾ ਕਰੋ, ਛੁੱਟੀ ਆਪਣੀ ਜਿਹੜੀ ਕੈਂਸਲ ਕਰੋ, ਜਿਹੜੀ ਫਰਲੋ ਤੇ ਗਏ ਹੋ ਤੇ ਵਾਪਸ ਆਓ ਤੇ ਆਪਣੀ ਜ਼ਿੰਮੇਵਾਰੀ ਸੰਭਾਲੋ। ਨੰਬਰ 1 ਹੈ। ਮੰਤਰੀਆਂ ਦੇ ਘੱਲਿਆਂ ਇੱਥੇ ਖੇਡ ਕੋਈ ਨਹੀਂ ਬਣਨੀ, ਸਾਨੂੰ ਵੀ ਪਤਾ। ਤੁਹਾਡੀ ਸਰਕਾਰ ਦੇ ਵਿੱਚ ਮੰਤਰੀ ਤੇ ਨਿਰੇ ਸੰਤਰੀ ਨੇ, ਕੋਈ ਇਹਨਾਂ ਦੀ ਸੁਣਵਾਈ ਹੈ ਨਹੀਂ। ਤੁਸੀਂ ਨਿਰਾ ਕਿਉਂਕਿ ਪਤਾ ਲੱਗਾ ਲੀਡਰ ਆਫ the opposition, ਵਿਰੋਧੀ ਧਿਰ ਦਾ ਲੀਡਰ ਆਣਾ, ਤੇ ਦੋ ਕੁ ਆਪਣੇ ਮੰਤਰੀ ਉਰਫ ਸੰਤਰੀ ਇੱਥੇ ਘਲਾ ਦਿੱਤੇ ਨੇ ਕਿ ਅੱਖਾਂ ਜਾ ਕੇ ਪੂੰਝ ਜਾਓ, ਇਹਨਾਂ ਨੂੰ ਆਸ ਉਮੀਦ ਲੋਕਾਂ ਨੂੰ ਹੋ ਜੇ। ਸਾਡੇ ਨਾਲ ਹੁਣੇ ਹੀ ਭਾਰਤੀ ਕਿਸਾਨ ਯੂਨੀਅਨ ਦੇ ਸਾਡੇ ਵੀਰ ਸੰਘਰਸ਼ ਕਮੇਟੀ ਜਿਹੜੀ ਇਹਨਾਂ ਦੀ ਹੈ, ਮਾਂਡੇ ਸਾਹਿਬ ਨੇ, ਬਾਊਪੁਰ ਸਾਹਿਬ ਸਰਵਨ ਸਿੰਘ ਜੀ ਨੇ ਆਪਣੀ ਗੱਲ ਰੱਖੀ ਹੈ।
ਕਿਸਾਨ ਸੰਘਰਸ਼ ਸਰਵਨ ਸਿੰਘ ਬਾਊਪੁਰ,
ਅਸੀਂ ਵੀ ਸਮੁੱਚੀ ਕਾਂਗਰਸ ਵੱਲੋਂ ਮੰਗ ਕਰਨੇ ਆ ਕਿ ਜਿੱਥੇ 100% ਫਸਲ ਦਾ ਖਰਾਬਾ ਹੋਣਾ, ਐਂਡ ਮੈਂ ਉਹ ਚੀਜ਼ ਦੁਹਰਾਉਣਾ ਚਾਹੁੰਦਾ ਜਿਹੜੀ ਕਿਸੇ ਟਾਈਮ ਸੀਐਮ ਸਾਹਿਬ ਦੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਸੀ ਤੇ ਮੰਗ ਕੀਤੀ ਸੀ ਤੇ ਗੱਲ ਕਹੀ ਸੀ ਕਿ ਦਿੱਲੀ ਵਿੱਚ ਜਦੋਂ ਖਰਾਬਾ ਹੋਇਆ ਸੀ 50,000 ਰੁਪਈਆ ਦਿੱਤਾ, ਪਿਛਲੀਆਂ ਸਰਕਾਰਾਂ 17,000 ਰੁਪਈਆ ਦਿੰਦੀਆਂ ਰਹੀਆਂ। ਇਹਨਾਂ ਨੇ ਗੱਲ ਕਹੀ ਸੀ ਕਿ ਅਸੀਂ ਆਪ 50 ਦਿਆ ਕਰਾਂਗੇ। ਦੂਜੀ ਮੈਂ ਥੋੜੀ ਜਿਹੀ ਮਾਨ ਸਾਹਿਬ ਨੂੰ ਫੇਰ ਚੇਤੇ ਕਰਾਉਣਾ ਚਾਹੁੰਦਾ, ਕਈ ਵਾਰ ਮੁੱਖ ਮੰਤਰੀ ਬਣਿਆ ਬੰਦੇ ਦਾ ਥੋੜਾ ਜਿਹਾ ਜਿਹੜਾ ਯਾਦ ਸ਼ਕਤੀ ਹੁੰਦੀ ਘਟ ਜਾਂਦੀ ਏ। ਇਹਨਾਂ ਨੇ ਕਿਹਾ ਸੀ ਕਿ ਜਿੱਥੇ ਨੁਕਸਾਨ ਹੋਏਗਾ ਗਰਦੌਰੀਆਂ ਬਾਅਦ ਚ ਹੋਣਗੀਆਂ, ਅਸੀਂ ਪਹਿਲੇ ਪੈਸੇ ਘਲਾ ਦਾਂਗੇ, ਗਰਦੌਰੀਆਂ ਬਾਅਦ ਚ ਹੁੰਦੀਆਂ ਰਹਿਣਗੀਆਂ। ਚਲੋ ਅਸੀਂ ਇਹ ਵੀ ਗੱਲ ਕਹਿੰਦੇ ਆ ਕਿ ਮਾਨ ਸਾਹਿਬ, ਸਾਰੇ ਨਾ ਸਹੀ, 50,000 ਜਾਂ 51 ਦਾ ਜਿਹੜਾ ਟੋਟਲ ਖਰਾਬਾ ਹੈ, ਉਹਦੇ ਅੱਧੇ ਪੈਸੇ ਪਹਿਲੇ ਘਲਾ ਦਿਓ, ਅੱਧੇ ਗਰਦੌਰੀਆਂ ਤੋਂ ਬਾਅਦ ਘਲਾ ਦਿਓ। ਦੂਜੀ ਸਾਡੀ ਬੇਨਤੀ ਪੰਜਾਬ ਸਰਕਾਰ ਨੂੰ ਕਿ ਜਿਹਦੇ ਨਾਮ ਹੀ ਗਰਦੌਰੀ, ਕਿਉਂਕਿ ਇਹ ਸਾਰਾ ਦਰਿਆ ਦਾ ਏਰੀਆ ਹੈ ਜੀ, ਮੇਰੇ ਏਰੀਆ ਦੇ ਵਿੱਚ ਵੀ ਦਰਿਆ ਸੇਮ ਹੀ ਵਗਦਾ ਜੀ। ਅਸੀਂ ਬਿਆਸ ਦੇ ਕੰਢੇ ਤੇ ਬੈਠੇ ਹਾਂ। ਕੱਲ ਮੈਂ ਆਪਣਾ ਉਸ ਏਰੀਆ ਜਾਣਾ, ਫਿਰ ਤਰਨਤਾਰਨ ਜਾਣਾ, ਫਿਰ ਫਾਜ਼ਿਲਕਾ, ਫਿਰੋਜ਼ਪੁਰ ਤੇ ਫਿਰ ਘੱਗਰ ਤੇ ਵੀ ਪਹੁੰਚਣਾ, ਪਟਿਆਲਾ ਸੰਗਰੂਰ ਵਾਲੀ ਬੈਲਟ। ਸਾਰੇ ਕਿਸਾਨਾਂ ਦੀ ਇੱਕੋ ਡਿਮਾਂਡ ਹੈ ਕਿ ਭਾਵੇਂ ਖੇਤ ਮਜ਼ਦੂਰ ਹੈ, ਭਾਵੇਂ ਕਿਸੇ ਨੇ ਠੇਕੇ ਤੇ ਪੈਲੀ ਲਈ ਹੈ, ਜਿਹਦੇ ਨਾਂ ਤੇ ਗਰਦੌਰੀ ਹੈ, ਉਹ ਤੁਸੀਂ ਗਰਦੌਰੀ ਵਾਲੇ ਨੂੰ 50, 51,000 ਰੁਪਈਆ ਦਿਓ, ਕਿਉਂਕਿ ਇਹਦੇ ਵਿੱਚ 60-40 ਦੀ ਰੇਸ਼ੋ ਵਿੱਚ ਪੈਸੇ ਮਿਲਣ। 60% ਸੈਂਟਰ ਪਾਏਗੀ ਤੇ 40 ਸੂਬਾ ਪਾਏਗਾ। ਤੇ ਬਟ ਮਾਨ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ, ਕਿਰਪਾ ਕਰਕੇ ਕਿਸੇ ਕੋਲੋਂ ਮੰਗੋਗੇ ਤੇ ਕੋਈ ਪੈਸੇ ਦੇਗਾ? ਤੁਸੀਂ ਹੁਣ ਸੈਂਟਰ ਦੀ ਸਰਕਾਰ ਕੋਲੋਂ ਆਪਣਾ ਹੱਕ ਮੰਗੋ, 60% ਹੱਕ ਮੰਗੋ ਤੇ 40 ਆਪ ਪਾਓ। ਤੁਸੀਂ ਤੇ ਆਪ ਮਾਨ ਸਾਹਿਬ ਬਹੁਤ ਦਫਾ ਇਹ ਗੱਲ ਕਹੀ ਹੈ, ਜੋ ਪਿਛਲੀਆਂ ਸਰਕਾਰਾਂ ਦੇ ਫਾਈਨੈਂਸ ਮਿਨਿਸਟਰ ਕਹਿੰਦੇ ਸੀ ਕਿ ਸਾਡੇ ਕੋਲ ਖਜ਼ਾਨੇ 'ਚ ਪੈਸੇ ਨਹੀਂ, ਤੁਸੀਂ ਕਹਿੰਦੇ ਉਹ ਖਜ਼ਾਨਾ ਥੋੜਾ ਹੁੰਦਾ, ਉਹ ਤੇ ਪੀਪਾ ਹੁੰਦਾ, ਜਿਹਦੇ ਵਿੱਚ ਕੁਝ ਵੀ ਨਾ ਹੋਏ ਉਹਨੂੰ ਤੇ ਪੀਪਾ ਕਿਹਾ ਜਾਂਦਾ। ਪੈਸੇ ਦੀ ਕਮੀ ਤੇ ਕਦੀ ਹੋਈ ਨਹੀਂ। ਮੈਂ ਤੁਹਾਨੂੰ ਦੁਹਰਾਉਣਾ ਚਾਹੁੰਦਾ ਮਾਨ ਸਾਹਿਬ, ਤੁਸੀਂ ਤੇ ਪਿੱਛੇ ਇਹ ਵੀ ਗੱਲ ਕਹੀ ਕਿ ਬੱਕਰੀਆਂ, ਕੁੱਕੜੀਆਂ, ਮੱਝਾਂ, ਗਾਵਾਂ, ਸਾਰਿਆਂ ਦੇ ਮੈਂ ਪੈਸੇ ਦਊਂ ਜੇ ਨੁਕਸਾਨ ਹੋ ਗਿਆ। ਇੱਥੇ ਤੇ ਡੰਗਰ ਵਿਚਾਰੇ ਕਈ ਕਈ ਦਿਨਾਂ ਦੇ ਪੱਠਿਆਂ ਤੋਂ ਬਿਨਾਂ ਬੈਠੇ ਨੇ, ਭੁੱਖੇ ਬੈਠੇ ਨੇ। ਉਹਨਾਂ ਨੂੰ ਫੋਡਰ ਦੀ ਲੋੜ ਹੈ, ਪੱਠਿਆਂ ਦੀ ਲੋੜ ਹੈ, ਖਲ ਦੀ ਲੋੜ ਹੈ, ਮਦਦ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ ਕਿਸਾਨਾਂ ਨੂੰ, ਸਾਡੇ ਡੰਗਰਾਂ ਨੂੰ ਦਵਾਈਆਂ ਦੀ ਲੋੜ ਹੈ। ਦੱਸੋ ਰਿਲੀਫ ਕੈਂਪ ਕਦੋਂ ਆਏਗਾ? ਇੱਥੇ 10 ਅੱਜ ਆਇਆ ਤੇ ਦੋ ਤੁਸੀਂ ਮੰਤਰੀ ਮੇਰੇ ਤੋਂ ਅੱਧਾ ਘੰਟਾ ਪਹਿਲੇ ਘਲਾ ਦਿੱਤੇ ਨੇ। ਇਹ ਦੱਸੋ ਇਹਨਾਂ ਨੂੰ, ਮੈਡੀਕਲ ਕੈਂਪ ਬੰਦਿਆਂ ਵਾਸਤੇ, ਔਰਤਾਂ ਵਾਸਤੇ, ਬੱਚਿਆਂ ਵਾਸਤੇ, ਡੰਗਰਾਂ ਵਾਸਤੇ ਕਦੋਂ ਲੱਗੇਗਾ? ਕੀ ਦਵਾਈਆਂ ਫ੍ਰੀ ਚ ਹੋਣਗੀਆਂ? ਕਿਰਪਾ ਕਰਕੇ ਅਸੀਂ ਤੁਹਾਨੂੰ ਗੁਜ਼ਾਰਿਸ਼ ਕਰ ਰਹੇ ਹਾਂ, ਹੱਥ ਜੋੜਨੇ ਆ, ਤਾਮਿਲਨਾਡੂ ਤੋਂ ਆ ਜਾਓ ਬਾਹਰ, ਆ ਜਾਓ ਹੁਣ ਇੱਥੇ ਲੋਕ ਤੁਹਾਨੂੰ ਉਡੀਕ ਰਹੇ ਨੇ। ਸੁਲਤਾਨਪੁਰ ਲੋਧੀ ਵੀ ਉਡੀਕਦੇ ਨੇ, ਗੁਰਦਾਸਪੁਰ ਵੀ ਉਡੀਕ ਰਹੇ ਨੇ, ਅੰਮ੍ਰਿਤਸਰ ਦੀ ਸਾਰੀ ਪੱਟੀ ਦੇ ਵਿੱਚ ਫਾਜ਼ਿਲਕਾ, ਅਬੋਹਰ ਤੋਂ ਲੈ ਕੇ ਘੱਗਰ ਦੇ ਦਰਿਆ ਦੇ ਕੰਢੇ ਤੇ ਬੈਠੇ ਲੋਕ, ਤੁਹਾਡਾ ਆਪਣਾ ਪਿੰਡ ਵੀ ਮਾਨ ਸਾਹਿਬ ਪਤਾ ਕਰ ਲਿਓ, ਕੱਲ ਦਾ ਤੁਹਾਡਾ ਪਿੰਡ ਵੀ ਡੁੱਬ ਗਿਆ ਜੇ। ਸਤੌਜ ਜਿਹੜਾ ਡੁੱਬਿਆ, ਆਓ ਵਾਪਸ, ਹਾਲ ਪੁੱਛੋ ਲੋਕਾਂ ਦਾ, ਮਦਦ ਕਰੋ। ਤੋ ਇੰਨੀ ਹੀ ਮੈਂ ਪ੍ਰੈਸ ਦੇ ਜ਼ਰੀਏ, ਮੈਨੂੰ ਪਤਾ ਕਿ ਮੇਰੀ ਗੱਲ ਸੁਣਦੇ ਹੋਣਗੇ। ਇੰਟੈਲੀਜੈਂਸ ਵਾਲੇ ਅੱਠ ਸੱਤ ਇੱਥੇ ਵੀ ਖਲੋਤੇ ਨੇ ਲਾਲ ਪੱਗਾਂ ਬੰਨ੍ਹ ਕੇ, ਉਹ ਦੱਸ ਹੀ ਰਹੇ ਹੋਣੇ ਇਹਨਾਂ ਨੂੰ ਕਿ ਬਾਜਵਾ ਸਾਹਿਬ ਕਹਿ ਕੇ ਕੀ ਗਏ। ਤੇ ਮੇਰਾ ਆਉਣ ਦਾ ਮਕਸਦ ਵੀ ਇਹੀ ਹੈ ਕਿ ਅੰਨ੍ਹੀ ਬੋਲੀ ਗੁੰਗੀ ਸਰਕਾਰ ਨੂੰ ਜਗਾਣਾ ਇੱਥੇ ਆ। ਇਹ ਜਾਗੋ, ਕੰਨ ਖੋਲੋ, ਅੱਖਾਂ ਆਪਣੀਆਂ ਖੋਲੋ, ਅੱਖਾਂ ਸਾਫ਼ ਕਰੋ, ਗਿੱਡ ਗੁੱਡ ਇਹਦੇ ਚੋਂ ਕੱਢੋ ਤੇ ਵੇਖੋ ਲੋਕਾਂ ਦਾ ਹਾਲ ਕੀ ਹੈ ਮਾਨ ਸਾਹਿਬ।
ਬਾਜਵਾ ਸਾਹਿਬ, ਪੱਕਾ ਹੱਲ ਨਹੀਂ ਜੀ ਇਹਦਾ ਕੋਈ? ਲੋਕ ਪੱਕੇ ਹੱਲ ਦੀ ਮੰਗ ਕਰਦੇ ਆ ਵੀ ਕਿ ਜੇ ਹਰ ਵਾਰ ਇਦਾਂ ਹੁੰਦਾ।
ਦੇਖੋ ਮੇਰੀ, ਪੱਕਾ ਵੀ ਹੋਏਗਾ, ਪਹਿਲੇ ਇਹਨਾਂ ਨੂੰ ਤੋੜ ਲਈਏ। ਕੋਈ ਚੰਗਾ ਬੰਦਾ ਆਏਗਾ, ਪੱਕਾ ਹੱਲ ਵੀ ਕਰੇਗਾ। ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ 1962 ਦੇ ਵਿੱਚ ਬੰਨ ਬਣਾਉਣੇ ਸ਼ੁਰੂ ਕੀਤੇ ਸੀ। ਇਹ ਉਹਨਾਂ ਦੀ ਦੇਣ ਹੈ। ਫਿਰ ਕੋਈ ਚੰਗਾ ਬੰਦਾ ਆਏਗਾ, ਉਹ ਇਹਨਾਂ ਨੂੰ ਇਹਦਾ ਪੱਕੇ ਤੌਰ ਹੱਲ ਕਰੇਗਾ। ਪੱਕੇ ਹੱਲ ਦੀ ਲੋੜ ਹੈ। ਦਰਿਆਵਾਂ ਨੂੰ ਉਹ ਵੀ ਕਹਿੰਦੇ ਸੀ, ਪਹਿਲੇ ਡੰਗਰਾਂ ਨੂੰ ਨਕੇਲਾਂ ਪੈਂਦੇ ਸੁਣੀਆਂ ਹੋਣਗੀਆਂ, ਕਦੀ ਦਰਿਆਵਾਂ ਨੂੰ ਨਕੇਲ ਪੈਂਦੇ ਨਹੀਂ ਸੀ ਸੁਣੀ। ਸਰਦਾਰ ਪ੍ਰਤਾਪ ਸਿੰਘ ਨੇ ਦਰਿਆਵਾਂ ਨੂੰ ਵੀ ਨਕੇਲ ਪਾਈ ਸੀ। ਹੁਣ ਫੇਰ ਆਏਗਾ ਕੋਈ ਆਦਮੀ, ਕੋਈ ਚੰਗਾ ਕੋਈ ਚੰਗਾ ਬੰਦਾ ਆਏਗਾ, ਉਹ ਲੋਕਾਂ ਨੇ ਵੇਖੋ, ਮੇਰੀ ਗੱਲ ਸੁਣੋ, ਇਹ ਸਾਰੀਆਂ ਚੀਜ਼ਾਂ ਲੋਕਾਂ ਤੇ ਮੁਨਹਸਰ, ਇਹ ਲੋਕਾਂ ਤੇ ਮੁਨਹਸਰ ਨੇ।
ਚੰਗਾ ਬੰਦਾ ਪਾਰਟੀ।
ਲੋਕ ਜੋ ਵੀ ਫੈਸਲਾ ਕਰਨਗੇ, ਉਹ ਸਾਰਿਆਂ ਦੇ ਸਿਰ ਮੱਥੇ ਫੈਸਲਾ ਹੋਏਗਾ। ਮੈਂ as a leader of opposition ਜਿਹੜਾ ਮੇਰਾ ਰੋਲ ਹੈ, ਡਟ ਕੇ ਲੋਕਾਂ ਦੀ ਗੱਲ ਰੱਖਣੀ। ਅਸੈਂਬਲੀ 'ਚ ਵੀ ਪਹਿਲੇ ਰੱਖੀ ਹੈ, ਤਾਂ ਮੈਨੂੰ ਅਫਸੋਸ ਹੈ ਇਸ ਗੱਲ ਦਾ, ਗੋਇਲ ਸਾਹਿਬ ਜਿਹੜੇ ਇਰੀਗੇਸ਼ਨ ਦੇ ਮੰਤਰੀ ਨੇ, ਇਹਨਾਂ ਨੇ ਐਸੇ ਸੈਸ਼ਨ 'ਚ ਮਹੀਨਾ ਸਵਾ ਮਹੀਨਾ ਪਹਿਲੇ ਵਿਸ਼ਵਾਸ ਦਿਵਾਇਆ ਸੀ। ਮੈਂ ਇਹ ਗੱਲ ਚੁੱਕੀ ਸੀ, ਇਹਨਾਂ ਨੇ ਗੱਲ ਕਹੀ ਸੀ, ਬਾਜਵਾ ਸਾਹਿਬ, 8000 ਕਿਲੋਮੀਟਰ ਪੰਜਾਬ ਦੇ ਵਿੱਚ ਦਰਿਆਵਾਂ ਦੇ ਵਿੱਚ ਡਰੇਨਾਂ ਨੇ, ਮੰਡ ਏਰੀਆ ਦੇ ਵਿੱਚ, ਜਿਸ ਤਰ੍ਹਾਂ ਸਾਡਾ ਆਪਣਾ ਬੇਟ ਦਾ ਏਰੀਆ, 8000 ਕਿਲੋਮੀਟਰ। ਉਹਨਾਂ ਕਿਹਾ ਤਾਂ ਸਾਰੀਆਂ ਅਸੀਂ ਸਾਫ਼ ਕਰਾਤੀਆਂ ਤੇ 74 ਜਗ੍ਹਾ ਤੇ ਇੱਥੇ ਬੰਦ ਨੇ। ਉਹਨਾਂ ਬੰਦਾਂ ਨੂੰ ਮਜ਼ਬੂਤ ਕਰਨ ਤੇ ਕੁਝ ਤਕਰੀਬਨ 250 ਕਰੋੜ ਰੁਪਏ ਦਾ ਖਰਚਾ ਕਹਿੰਦੇ ਅਸੀਂ ਕਰ ਦਿੱਤਾ। ਤੁਹਾਡੇ ਸਾਹਮਣੇ ਹੀ ਹੈ, ਮਿੰਟੋ ਮਿੰਟ ਬੰਦ ਜਿਹੜੇ ਨੇ ਬੰਦ ਖਿੱਲਰ ਗਏ ਨੇ। ਡਰੇਨਾਂ ਜਿਹੜੀਆਂ ਨੇ ਟੋਟਲ ਚੋਕਡ ਡਰੇਨਸ ਨੇ, ਕੋਈ ਵੀ ਡਰੇਨ ਸਾਫ਼ ਨਹੀਂ, ਕਿਉਂਕਿ ਜੇ ਡਰੇਨ ਸਾਫ਼ ਹੁੰਦੀ ਤੇ ਆਟੋਮੈਟਿਕਲੀ ਇਹ ਪਾਣੀ ਜਿਹੜਾ ਸੀ ਇਹ ਹਾਈ ਸੀਜ਼ ਨੂੰ ਦਰਿਆਵਾਂ ਦੇ ਜ਼ਰੀਏ ਸਮੁੰਦਰਾਂ ਨੂੰ ਨਿਕਲ ਜਾਣਾ ਸੀ। ਮੈਂ ਕੱਲ ਤੁਹਾਨੂੰ ਦੱਸਣਾ ਚਾਹੁੰਦਾ, ਮਾਧੋਪੁਰ ਜਿੱਥੋਂ ਅਪਰ ਬਾਰੀ ਦੁਆਬ ਕਨਾਲ ਨਿਕਲਦੀ, ਕੱਲ ਉੱਥੋਂ ਮੇਰੇ ਮਿੱਤਰ ਨੇ, ਕਿਉਂਕਿ ਮੇਰਾ ਹੀ ਏਰੀਆ ਪਠਾਨਕੋਟ ਵਾਲਾ, ਮੈਨੂੰ ਉਹਨਾਂ ਦੱਸਿਆ ਕਿ ਬਾਜਵਾ ਸਾਹਿਬ, 20 ਗੇਟ ਨੇ ਵੱਡੇ, ਜਿਹੜਾ ਪਾਣੀ ਪਾਕਿਸਤਾਨ ਨੂੰ ਕੱਢੀਦਾ, ਮੇਨਟੇਨੈਂਸ ਤੇ ਪੈਸੇ ਨਹੀਂ ਲੱਗੇ, ਮੇਨਟੇਨ ਨਹੀਂ ਕੀਤੇ। ਤੁਹਾਨੂੰ ਪਤਾ ਜਿਹੜਾ ਗੇਟ ਪੱਕੇ ਤੌਰ ਪਾਣੀ 'ਚ ਰਹਿੰਦਾ, ਉੱਥੇ ਜੰਗਾਲ ਲੱਗਦਾ, ਕਈ ਪ੍ਰੋਬਲਮਸ ਆਉਂਦੀਆਂ। ਨਿਰੇ ਕੱਲ 8 ਗੇਟ ਖੁੱਲ ਸਕੇ ਨੇ, 12 ਗੇਟ ਹੀ ਨਹੀਂ ਖੁੱਲੇ। ਉਹ ਸਾਰਾ ਪਾਣੀ ਦਰਿਆ ਦਾ ਜਿਹੜਾ ਉਹ ਫਿਰ ਇੱਧਰ ਉੱਭਰ ਕੇ ਜਿਹੜਾ ਇਹ ਮਾਧੋਪੁਰ ਤੇ ਸਾਰੀ ਬੈਲਟ ਦੇ ਵਿੱਚ ਪਠਾਨਕੋਟ ਵਾਲੀ ਤੇ ਆ ਗਿਆ। ਸੋ ਕਿਰਪਾ ਕਰਕੇ ਅਸੀਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ ਚਾਹੁੰਦੇ, ਅਸੀਂ ਯਾਦ ਹੀ ਕਰਾਉਣਾ ਚਾਹੁੰਦੇ ਹਾਂ ਕਿ ਮਾਨ ਸਾਹਿਬ, ਵੱਡੀਆਂ ਜ਼ਿੰਮੇਵਾਰੀਆਂ ਨੇ, ਇਹ ਹਰ ਸਾਲ ਇਹ ਕੰਮ ਹੁੰਦਾ ਹੈ। ਪਿਛਲੇ ਸਾਲ ਬਹੁਤ ਵੱਡੇ ਨੁਕਸਾਨ ਪਹਿਲੇ ਵੀ ਹੋਏ ਨੇ। ਮੈਨੂੰ ਤਾਂ ਡਰ ਹੈ, ਅਸੀਂ ਗੁਰੂ ਮਹਾਰਾਜ ਸਾਹਿਬ ਕੋਲ ਅਰਦਾਸ ਕਰ ਰਹੇ ਹਾਂ ਕਿਤੇ 88 ਵਾਲੇ ਹਾਲਾਤ ਨਾ ਬਣ। ਜਿਸ ਕਿਸਮ ਦੀ ਬਰਸਾਤ ਦਾ ਕੁਦਰਤੀ, ਇਹ ਵੀ ਨਹੀਂ ਅਸੀਂ ਕਹਿੰਦੇ, ਬਟ ਗਵਰਨਮੈਂਟਸ ਨੂੰ ਪ੍ਰਿਪੇਅਰਡ ਹੋਣਾ ਚਾਹੀਦਾ।
ਮੈਂ ਸਰ, ਤੁਹਾਡੇ ਵੱਲੋਂ ਕੀ ਅੱਜ ਰਾਹਤ ਪ੍ਰਦਾਨ ਕੀਤੀ ਜਾ ਰਹੀ ਹੈ ਪ੍ਰਭਾਵਿਤ ਲੋਕਾਂ ਨੂੰ?
ਵੇਖੋ, ਅਸੀਂ ਮੇਰੀ ਸੁਣ ਲਓ, ਪਹਿਲੇ ਤੇ ਅਸੀਂ ਔਨ ਸਪੌਟ ਸਾਰੀ ਸਿਚੁਏਸ਼ਨ ਨੂੰ ਸਟੱਡੀ ਕਰਕੇ ਮੈਂ ਅੱਜ ਹੀ ਗਵਰਨਮੈਂਟ ਆਫ ਪੰਜਾਬ ਦੇ ਨਾਲ ਵੀ, ਗਵਰਨਰ ਸਾਹਿਬ ਨਾਲ ਵੀ ਗੱਲ ਕਰਾਂਗਾ।
ਤੁਸੀਂ ਦੇਖ ਰਹੇ ਹੋ Star News Punjabi.